ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਦਰਸ਼ਨ ਪਿਆਸੀ ਦਿਨ ਰਾਤ, ਚਿਤਵੋ ਅਨਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਸਾਜਨ ਤੇਰੇ ਚਰਨ ਕੀ ਹੋਏ ਰਹਾ ਸਦ ਧੂਰ। ਨਾਨਕ ਸ਼ਰਨ ਤੁਹਾਰੀਆ, ਪੇਖੋ ਸਦਾ ਹਜੂਰ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕਾ ਮਹਲਾ ਚੌਥਾ। ਮਨ ਅੰਤਰ ਹਉਮੈ ਰੋਗ ਹੈ, ਭਰਮ ਭੂਲੇ ਮਨ ਮੁਖ ਦੁਰਜਣਾ। ਨਾਨਕ ਰੋਗ ਗਵਾਏ, ਮਿਲ ਸਤਿਗੁਰ ਸਾਧੂ ਸੱਜਣਾ। ਮਹੱਲਾ ਚੌਥਾ। ਮਨ ਤਨ ਰਤਾ ਰੰਗ ਸਿਉ, ਗੁਰਮੁਖ ਹਰ ਗੁਣ ਤਾਸ। ਜਨ ਨਾਨਕ ਸ਼ਰਨਾਗਤੀ, ਹਰ ਮੇਲੇ ਗੁਰ ਸ਼ਾਬਾਸ। ਪੌੜੀ। ਤੂੰ ਕਰਤਾ ਪੁਰਖ ਅਗੰਮ ਹੈ, ਕਿਸ ਨਾਲ ਤੂੰ ਵੜੀਐ। ਤੁਧ ਜੇਵਡ ਹੋਏ ਸੋਇ ਆਖੀਐ, ਤੁਧ ਜਿਹਾ ਤੂੰ ਹੈ ਪੜੀਐ। ਘਟ ਘਟ ਏਕੋ ਵਰਤਦਾ, ਗੁਰਮੁਖ ਪਰਗੜੀਐ। ਤੂੰ ਸੱਚਾ ਸਭ ਸਦਾ ਖਸਮ ਹੈ, ਸਭ ਦੋ ਤੂੰ ਚੜੀਐ। ਤੂੰ ਕਰੇ ਸੋ ਸੱਚੇ ਹੋਏ ਸੀ ਤਾਂ ਕਾਇਤ ਕਰੀਐ। ਤੂੰ ਸੱਚਾ ਸਭ ਸਦਾ ਖਸਮ ਹੈ, ਸਭ ਦੋ ਤੂੰ ਚੜੀਐ। ਤੂੰ ਕਰੇ ਸੋ ਸੱਚੇ ਹੋਏ ਸੀ ਤਾਂ ਕਾਇਤ ਕਰੀਐ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰੇ, ਸਤਸੰਗੀ ਜਨੋ, ਰੋਜ਼ਾਨਾ ਦੀ ਤਰ੍ਹਾਂ ਪਾਤਸ਼ਾਹ ਜੀ ਕੀ ਅਪਾਰ ਕਿਰਪਾ ਬਖਸ਼ਿਸ਼ ਦਾ ਸਦਕਾ ਅੰਮ੍ਰਿਤ ਵੇਲੇ ਤੋਂ ਲੈ ਕਰਕੇ ਹੀ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਵਿਖੇ ਹਾਜ਼ਰੀਆਂ ਲਵਾ ਰਹੇ ਹੋ। ਆਓ ਲੜੀਵਾਰ ਗੁਰਬਾਣੀ ਦੀ ਵਿਚਾਰ ਨਾਲ ਜੁੜਨਾ ਕਰੀਏ ਜੀ। ਅੱਜ ਦਾ ਪਵਿੱਤਰ ਸ਼ਬਦ ਰਾਗ ਗਉੜੀ ਵਿੱਚੋਂ ਗਉੜੀ ਕੀ ਵਾਰ ਮਹੱਲਾ ਚੌਥਾ ਦਾ ਤੀਸਰਾ ਸ਼ਬਦ, ਤੀਸਰਾ ਸ਼ਲੋਕ, ਮਹੱਲਾ ਤੇ ਪੌੜੀ ਆਪ ਜੀ ਦੇ ਪਾਠ ਸਰਵਣ ਕੀਤਾ ਹੈ।
ਧੰਨ ਧੰਨ ਚੌਥੇ ਪਾਤਸ਼ਾਹ ਸੋਢੀ ਸੁਲਤਾਨ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਇਹਨਾਂ ਸ਼ਬਦਾਂ ਰਾਹੀਂ ਕੀ ਬਿਆਨ ਕਰਦੇ ਆ, ਉਪਦੇਸ਼ ਬਖਸ਼ਿਸ਼ ਕਰਦੇ ਆ, ਆਰੰਭ ਕਰਕੇ ਸਰਵਣ ਕਰੀਏ। ਉਸ ਤੋਂ ਪਹਿਲਾਂ ਆਪਣੀਆਂ ਅਤੇ ਦਾਸ ਦੀਆਂ ਗੁਰੂ ਚਰਨਾਂ ਵਿੱਚ ਲਵਾਓ ਹਾਜ਼ਰੀਆਂ। ਗੁਰੂ ਕਾ ਬਖਸ਼ਿਆ ਫਤਿਹ ਦਾ ਨਾਰਾ ਕਰੋ ਬੁਲੰਦ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸ਼ਲੋਕ ਮਹੱਲਾ ਚੌਥਾ। ਮਨ ਅੰਤਰ ਹਉਮੈ ਰੋਗ ਹੈ, ਭਰਮ ਭੂਲੇ ਮਨਮੁਖ ਦੁਰਜਨਾ। ਨਾਨਕ ਰੋਗ ਗਵਾਏ ਮਿਲ ਸਤਿਗੁਰ ਸਾਧੂ ਸੱਜਣਾ। ਵਾਹਿਗੁਰੂ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਸੋਢੀ ਸੁਲਤਾਨ ਛਤਰ ਚਵਰ ਤਖਤ ਦੇ ਮਾਲਕ ਸੋਢੀ ਪਾਤਸ਼ਾਹ ਜੀ ਕੀ ਬਖਸ਼ਿਸ਼ ਕਰਦੇ ਹਨ ਕਿ ਸਿੱਖੋ, ਸਾਡੇ ਮਨ ਦੇ ਅੰਦਰ ਇੱਕ ਬਿਮਾਰੀ ਹੈ ਜਿਸ ਨੂੰ ਹਉਮੈ ਕਹਿੰਦੇ ਆ। ਹਉਮੈ ਦੀਰਘ ਰੋਗ ਹੈ, ਇੱਕ ਵੱਡੀ ਬਿਮਾਰੀ ਹੈ। ਦਾਰੂ ਵੀ ਭਾਵੇਂ ਅੰਦਰ ਹੀ ਪਈ ਹੈ ਜੇ ਬੰਦਾ ਲਵੇ ਤਾਂ। ਮਨ ਅੰਤਰ ਹਉਮੈ ਰੋਗ ਹੈ, ਭਰਮ ਭੂਲੇ ਮਨਮੁਖ ਦੁਰਜਨਾ। ਇਸ ਹਉਮੈ ਦੀ ਬਿਮਾਰੀ ਨੇ ਮਨੁੱਖ ਨੂੰ ਭਰਮਾਂ ਭੁਲੇਖਿਆਂ ਵਿੱਚ ਪਾ ਛੱਡਿਆ, ਭਟਕਾ ਛੱਡਿਆ ਔਰ ਵਿਸ਼ੇ ਵਿਕਾਰਾਂ ਦੇ ਵਿੱਚ ਭਟਕਦੇ ਹੋਏ ਦੁਰਜਨ ਮਾੜੀ ਸੋਚ ਵਾਲੇ ਬਣ ਚੁੱਕੇ ਹਨ। ਤੇ ਫਿਰ ਸਿੱਖ ਕਹਿੰਦੇ ਮਹਾਰਾਜ ਕੋਈ ਦਵਾਈ ਦੱਸੋ, ਫਿਰ ਰੋਗ ਦੱਸਿਆ ਤਾਂ ਨਾਨਕ ਰੋਗ ਗਵਾਏ, ਇਸ ਰੋਗ ਨੂੰ ਗਵਾਇਆ ਜਾ ਸਕਦਾ ਹੈ। ਮਿਲ ਸਤਿਗੁਰ ਸਾਧੂ ਸੱਜਣਾ, ਇਹਦੀ ਦਵਾਈ ਗੁਰੂ ਕੋਲੇ, ਸਾਧੂਆਂ ਕੋਲੇ, ਗੁਰਮੁਖਾਂ ਦੇ ਕੋਲ ਹੁੰਦੀ ਹੈ। ਹਉਮੈ ਦੀਰਘ ਰੋਗ ਹੈ, ਦਾਰੂ ਪੀ ਸਮਾਹੇ, ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਇਸ ਦਾ ਇਲਾਜ ਹੈ ਗੁਰੂ ਦੇ ਸ਼ਬਦ ਦੀ ਕਮਾਈ ਕਰਨੀ। ਮਹੱਲਾ ਚੌਥਾ। ਮਨ ਤਨ ਰਤਾ ਰੰਗ ਸਿਉ ਗੁਰਮੁਖ ਹਰ ਗੁਣ ਤਾਸ। ਜਿਹੜੇ ਜੀਵ, ਜਿਹੜੇ ਮਨੁੱਖ ਸਤਿਗੁਰ ਦੇ ਸਨਮੁਖ ਰਹਿੰਦੇ ਹਨ, ਭਾਵ ਗੁਰੂ ਵਾਲੇ ਬਣ ਜਾਂਦੇ ਹਨ, ਗੁਰੂ ਦੇ ਲੜ ਲੱਗਦੇ ਆ, ਗੁਰਮਤਿ ਅਨੁਸਾਰ ਚੱਲਦੇ ਆ। ਕੁਛ ਵੀ ਕਰਨ ਤੋਂ ਪਹਿਲਾਂ ਗੁਰੂ ਦੀ ਮੱਤ ਨੂੰ ਵੇਖਦੇ ਆ ਕਿ ਸਾਨੂੰ ਗੁਰੂ ਦੀ ਮੱਤ ਇੱਧਰ ਜਾਣ ਦੀ ਸਲਾਹ ਦਿੰਦੀ ਹੈ। ਜਿਵੇਂ ਆਪਾਂ ਭੂਮੀਏ ਚੋਰ ਦੀ ਸਾਖੀ ਜਾਣਦੇ ਆ। ਬਾਬੇ ਨਾਨਕ ਜੀ ਨੇ ਚੋਰੀਆਂ ਛੱਡਣ ਨੂੰ ਕਿਹਾ, ਕਹਿੰਦਾ ਜੀ ਇਹ ਤਾਂ ਛੁੱਟਣੀਆਂ ਨਹੀਂ। ਚੱਲ ਠੀਕ ਹੈ, ਤੂੰ ਸਾਡੇ ਆ ਤਿੰਨ ਬਚਨ ਯਾਦ ਰੱਖੀ, ਗਰੀਬ ਮਾਰ ਨਹੀਂ ਕਰਨੀ, ਕਿਸੇ ਦਾ ਲੂਣ ਖਾ ਕੇ ਹਰਾਮ ਨਹੀਂ ਕਰਨਾ ਤੇ ਝੂਠ ਨਹੀਂ ਬੋਲਣਾ। ਜਦੋਂ ਅਗਲੀ ਚੋਰੀ ਕਰਨ ਗਿਆ, ਤਿੰਨੇ ਬਚਨ ਯਾਦ ਰੱਖੇ, ਚੋਰੀ ਕਰਨ ਤੁਰਦਾ ਤਾਂ ਫਿਰ ਵੇਖਦਾ ਗਰੀਬ ਮਾਰ ਨਹੀਂ ਕਰਨੀ, ਆਪਾਂ ਰਾਜੇ ਦੇ ਕਰਦੇ ਹਾਂ। ਗਾਂਹ ਜਾਣ ਲੱਗਿਆ, ਪਹਿਰੇਦਾਰ ਮਿਲ ਗਿਆ, ਕੌਣ ਹੈ ਤੂੰ, ਕਿੱਧਰ ਚੱਲਿਆ? ਕਹਿੰਦਾ ਮੈਂ ਚੋਰ ਹਾਂ। ਉਹ ਕਹਿੰਦਾ ਨਹੀਂ ਨਹੀਂ ਭਾਈ ਸਾਹਿਬ, ਐਂ ਤਾਂ ਨਹੀਂ ਖੈਰ ਹੁੰਦਾ ਗਾ, ਤੁਸੀਂ ਚੋਰ ਤਾਂ ਲੱਗਦੇ ਨਹੀਂ, ਕਿਉਂਕਿ ਚੋਰ ਉਹੋ ਜਿਹਾ ਭੇਸ ਬਣਾ ਲੈਂਦੇ ਆ ਜਿਹੋ ਜਿਹੀ ਥਾਂ ਤੇ ਜਾਣਾ ਹੁੰਦਾ। ਅੰਦਰ ਜਾ ਕੇ ਚੋਰੀ ਕੀਤੀ, ਖਜ਼ਾਨਾ ਭੰਨਿਆ, ਪੰਡ ਬੰਨ੍ਹ ਲਈ। ਤੁਰਨ ਲੱਗਿਆ, ਕਿਤੇ ਖਾਣੇ ਵਾਲੇ ਮੇਜ਼ ਤੇ ਹੱਥ ਵੱਜਿਆ ਹਨੇਰੇ 'ਚ, ਉਹਦੇ ਵਿੱਚ ਲੂਣ ਵਾਲੀ ਪਲੇਟ ਜਾਂ ਚੂਰਨ ਦੀ ਪਲੇਟ ਪਈ ਸੀ, ਹੱਥ ਨੂੰ ਲੱਗਿਆ ਭੁਰਭੁਰਾ ਕੁਛ, ਉਹ ਤੁਰੰਤ ਹੀ ਜਿਹੜਾ ਸੀ ਉਂਗਲ ਜੀਭ ਨੂੰ ਲੱਗ ਗਈ, ਲੂਣ ਖਾਧਾ ਗਿਆ। ਹੁਣ ਕਹਿੰਦਾ ਲੂਣ ਹਰਾਮ ਨਹੀਂ ਕਰਨਾ, ਚੋਰੀ ਤਾਂ ਫੇਰ ਵੀ ਕਰ ਲਾਂਗੇ, ਪਰ ਮਹਾਂਪੁਰਸ਼ਾਂ ਦੇ ਬਚਨ ਫੇਰ ਨਹੀਂ ਮਿਲਦੇ। ਇਸ ਕਰਕੇ ਦੇਖੋ ਉਸਨੇ ਪਹਿਲੀ ਹੀ ਚੋਰੀ ਤੋਂ ਬਾਅਦ ਰਾਜੇ ਦਾ ਵਜ਼ੀਰ ਬਣਨਾ ਕੀਤਾ, ਗੁਰੂ ਦੇ ਬਚਨਾਂ ਦੀ ਬਰਕਤ ਹੈ। ਸੋ ਜਿਨ੍ਹਾਂ ਨੇ ਗੁਰੂ ਦੇ ਬਚਨਾਂ ਨੂੰ ਮਨ ਤਨ ਵਿੱਚ ਧਾਰਨ ਕਰ ਲਿਆ, ਮਨ ਤਨ ਰਤਾ ਰੰਗ ਸਿਉ ਗੁਰਮੁਖ ਹਰ ਗੁਣ ਤਾਸ, ਜਿਨ੍ਹਾਂ ਨੇ ਗੁਰੂ ਦੇ ਦੱਸੇ ਗੁਣਾਂ ਨੂੰ ਜੀਵਨ ਵਿੱਚ ਗ੍ਰਹਿਣ ਕਰ ਲਿਆ, ਹਰੀ ਦੇ ਰੰਗ ਵਿੱਚ ਰੰਗੇ ਗਏ। ਜਨ ਨਾਨਕ ਹਰ ਸ਼ਰਨਾਗਤੀ ਹਰ ਮੇਲੇ ਗੁਰ ਸ਼ਾਬਾਸ। ਇਹ ਨਾਨਕ ਉਹਨਾਂ ਦੇ ਚਰਨਾਂ ਦੀ ਸ਼ਰਨ ਮੰਗਦਾ ਹੈ ਜਿਨ੍ਹਾਂ ਨੂੰ ਗੁਣਤਾਸ ਗੁਣਾਂ ਦੇ ਖਜ਼ਾਨੇ ਪਰਮੇਸ਼ਰ ਨੇ ਆਪਣੀ ਸ਼ਰਨ ਵਿੱਚ ਰੱਖ ਲਿਆ, ਆਪਣੇ ਨਾਲ ਮੇਲ ਲਿਆ। ਇਹ ਨਾਨਕ ਵੀ ਉਹਨਾਂ ਦੇ ਚਰਨਾਂ ਦੀ ਸ਼ਰਨ ਮੰਗਦਾ, ਭਾਵ ਉਹਨਾਂ ਦੀ ਸੰਗਤ ਮੰਗਦਾ ਹੈ, ਕਿਰਪਾ ਕਰੋ। ਅੱਗੇ ਫਿਰ ਪੌੜੀ ਵਿੱਚ ਪਾਤਸ਼ਾਹ ਬਿਆਨ ਕਰਦੇ ਨੇ, ਪੌੜੀ ਤੂੰ ਕਰਤਾ ਪੁਰਖ ਅਗੰਮ ਹੈ, ਕਿਸ ਨਾਲ ਤੂੰ ਵੜੀਐ। ਹੇ ਪ੍ਰਭੂ, ਤੂੰ ਸਾਰੀ ਸ੍ਰਿਸ਼ਟੀ ਦਾ ਕਰਤਾ ਪੁਰਖ ਰਚਨ ਵਾਲਾ, ਸ੍ਰਿਸ਼ਟੀ ਵਿੱਚ ਵਿਆਪਕ ਹੈ, ਪਰੇ ਤੋਂ ਪਰੇ ਨੇੜੇ ਤੋਂ ਨੇੜੇ ਹਰ ਥਾਂ ਤੇ ਹੈ। ਕਿਸ ਨਾਲ ਤੂੰ ਵੜੀਐ, ਤੈਨੂੰ ਕਿਹਦੇ ਨਾਲ ਤੁਲਨਾ ਕਰੀਏ, ਭਾਵ ਤੇਰੀ ਤੁਲਨਾ ਕਿਸੇ ਨਾਲ ਹੋ ਨਹੀਂ ਸਕਦੀ।
ਤੁਧ ਜੇਵੜ ਹੋਏ ਸੋ ਆਖੀਐ, ਤੁਧ ਜਿਹਾ ਤੂੰ ਹੈ ਪੜੀਐ। ਜੇ ਤੇ ਕੋਈ ਵਰਗਾ ਕੋਈ ਹੋਵੇ ਤਾਂ ਕਹਿ ਦਈਏ ਤੂੰ ਫਲਾਨੇ ਵਰਗਾ, ਤੇਰੇ ਫਲਾਨਾ ਤੇਰੇ ਵਰਗਾ ਹੈ। ਹਾਂ, ਹੈ ਉਹਦੇ ਵਰਗੇ, ਪਰ ਜਿਹੜੇ ਉਹਦੇ ਵਰਗੇ ਬਣ ਗਏ ਉਹ ਅੱਡ ਰਹੇ ਨਹੀਂ, ਉਹਦੇ ਵਿੱਚ ਮਿਲ ਗਏ। ਹਰ ਕਾ ਸੇਵਕ ਸੋ ਹਰ ਜਿਹਾ, ਭੇਦ ਨ ਜਾਣੋ ਮਾਨਸ ਦੇਹਾ। ਉਹ ਰੱਬ ਵਿੱਚ ਮਿਲ ਕੇ ਰੱਬ ਹੀ ਹੋ ਗਏ, ਜਿਵੇਂ ਕੋਈ ਸਮੁੰਦਰ ਵਿੱਚ ਚੁੱਭੀ ਲਾ ਕੇ ਸਮੁੰਦਰ ਹੀ ਹੋ ਜਾਵੇ। ਤੁਧ ਜੇਵੜ ਹੋਏ ਸੋ ਆਖੀਐ, ਤੇਰੇ ਜਿੱਡਾ ਕੋਈ ਹੋਵੇ ਤਾਂ ਕਹੀਏ, ਤੁਧ ਜਿਹਾ ਤੂੰ ਹੈ ਪੜੀਐ। ਮੈਂ ਤਾਂ ਹਰ ਥਾਂ ਤੇ ਇਹੀ ਪੜ੍ਹਿਆ ਜਾਂ ਸੁਣਿਆ ਹੈ ਕਿ ਬਸ ਤੇਰੇ ਵਰਗਾ ਤੂੰ ਹੀ ਹੈ। ਤੂੰ ਘਟ ਘਟ ਏਕੋ ਵਰਤਦਾ, ਤੂੰ ਸਾਰੀਆਂ ਥਾਵਾਂ ਤੇ ਵਰਤ ਸੁਭਾਏ ਮਾਨ ਹੈ, ਵਿਆਪਕ ਹੈ, ਵਰਤੀ ਮਾਨ ਹੈ, ਸਾਰਿਆਂ ਦੇ ਹਿਰਦੇ ਵਿੱਚ ਤੂੰ ਵਸਦਾ ਹੈ। ਤੂੰ ਘਟ ਘਟ ਇੱਕੋ ਵਰਤਦਾ, ਗੁਰਮੁਖ ਪਰਗੜੀਐ। ਔਰ ਤੂੰ ਗੁਰਮੁਖਾਂ ਦੇ ਅੰਦਰ ਗੜ੍ਹ ਬਣਾ ਕੇ ਬੈਠਾ, ਕਿਲ੍ਹਾ ਬਣਾ ਕੇ ਬੈਠਾ, ਗੁਰਮੁਖਾਂ ਦੇ ਅੰਦਰ ਤੂੰ ਵਸਦਾ ਹੈ। ਇਹ ਭੇਦ ਗੁਰੂ ਰਾਹੀਂ ਪ੍ਰਗਟ ਹੁੰਦਾ ਹੈ। ਤੂੰ ਸਭਨਾਂ ਦਾ ਮਾਲਕ ਹੈ, ਤੂੰ ਸਭ ਦੇ ਅੰਦਰ ਵੜ ਕੇ ਬੈਠਾ ਹੈ, ਪਰਗੜੀਐ ਸਭ ਦੇ ਹਿਰਦੇ ਦੇ ਵਿੱਚ ਵਸਦਾ ਹੈ। ਤੂੰ ਸੱਚਾ ਸਭਸ ਦਾ ਖਸਮ ਹੈ, ਤੂੰ ਸਾਰਿਆਂ ਦਾ ਸੱਚਾ ਮਾਲਕ ਹੈ। ਜਿਨ੍ਹਾਂ ਦਾ ਕੋਈ ਨਹੀਂ ਉਹਨਾਂ ਦਾ ਤੂੰ ਹੈ। ਨੀਚਾ ਅੰਦਰ ਨੀਚ ਜਾਤ ਨੀਚੀ ਹੂੰ ਅਤ ਨੀਚ। ਜੇ ਦੁਨੀਆ ਵਿੱਚ ਕਿਸੇ ਦਾ ਕੋਈ ਵੀ ਨਾ ਹੋਵੇ ਤਾਂ ਵੀ ਤੂੰ ਤਾਂ ਉਹਨਾਂ ਦਾ ਹੈ ਹੀ ਨਾ। ਇਸ ਕਰਕੇ ਤੂੰ ਉਹਨਾਂ ਦੇ ਵਿੱਚੋਂ ਪ੍ਰਗਟ ਹੁੰਦਾ ਹੈ। ਪ੍ਰਗੜੀਐ ਪ੍ਰਗਟ ਹੋਣਾ, ਉਹਨਾਂ ਦੇ ਅੰਦਰ ਤੂੰ ਪ੍ਰਗਟ ਹੋ ਜਾਣਾ ਹੈ ਜਿਨ੍ਹਾਂ ਦੇ ਵਿੱਚ ਤੇਰੀ ਮੱਤ ਵਹਿ ਜਾਂਦੀ ਆ, ਜੋ ਗੁਰਮੁਖ ਬਣ ਜਾਂਦੇ ਆ। ਤੂੰ ਸੱਚਾ ਸਭ ਦਾ ਖਸਮ ਹੈ, ਸਭ ਦੂਤ ਤੂੰ ਚੜੀਐ, ਤੂੰ ਸਭ ਦਾ ਮਾਲਕ ਹੈ, ਖਸਮ ਹੈ, ਸਾਰਿਆਂ ਦੇ ਵਿੱਚ ਵਸਦਾ ਹੈ, ਸਾਰਿਆਂ ਦਾ ਮਾਰਗ ਦਰਸ਼ਨ ਕਰਨ ਵਾਲਾ ਹੈ। ਸਭ ਦੂਤ ਤੂੰ ਚੜੀਐ, ਤੂੰ ਸਭ ਤੋਂ ਵੱਡਾ ਹੈ, ਸਾਰੇ ਤੇਥੋਂ ਥੱਲੇ ਹਨ। ਇਸ ਕਰਕੇ ਮਹਾਰਾਜ ਜੋ ਤੂੰ ਕਰੇ ਸੋ ਸੱਚੇ ਹੋਏ ਸੀ, ਜੋ ਤੂੰ ਚਾਹੁੰਦਾ ਉਹੀ ਹੁੰਦਾ ਹੈ ਤੇ ਹੋ ਰਿਹਾ ਹੈ ਤਾਂ ਕਾਇਤ ਕਰੀਐ। ਫਿਰ ਸਾਨੂੰ ਚਿੰਤਾ ਕਰਨ ਦੀ ਕੀ ਲੋੜ ਹੈ, ਜਦੋਂ ਕਿ ਸਭ ਕੁਝ ਹੋਣਾ ਹੀ ਤੇਰੀ ਮਰਜ਼ੀ ਨਾਲ ਹੈ।
ਪਹਿਲੇ ਸ਼ਲੋਕ ਵਿੱਚ ਮਨਮੁਖਾਂ ਦੀ ਦਸ਼ਾ ਦੱਸੀ, ਦੂਜੇ ਸ਼ਲੋਕ ਵਿੱਚ ਗੁਰਮੁਖਾਂ ਦੀ ਅਵਸਥਾ ਦਾ ਵਰਣਨ ਕੀਤਾ ਹੈ। ਤੇ ਆਪ ਹੁਦਰੇ ਖੋਟੇ ਮਨੁੱਖ ਜਿਹੜੇ ਹਨ ਉਹ ਹਉਮੈ ਹੰਕਾਰ ਵਿੱਚ ਗ੍ਰਸੇ ਰਹਿੰਦੇ ਹਨ, ਜਦੋਂ ਕਿ ਗੁਰਮੁਖ ਨਾਮ ਦੇ ਰੰਗ ਵਿੱਚ ਰੰਗੇ ਰਹਿੰਦੇ ਹੈ। ਪੌੜੀ ਵਿੱਚ ਕਰਤਾ ਪੁਰਖ ਦੀਆਂ ਵਡਿਆਈਆਂ ਨੂੰ ਨਿਰੂਪਣ ਕੀਤਾ ਗਿਆ ਹੈ ਕਿ ਉਹ ਸੱਚੇ ਪ੍ਰਭੂ ਦੀ ਕਿਸੇ ਨਾਲ ਵੀ ਤੁਲਨਾ ਨਹੀਂ ਕੀਤੀ ਜਾ ਸਕਦੀ, ਕਿਉਂਕਿ ਉਹ ਸਭ ਦਾ ਮਾਲਕ ਹੈ, ਸਭ ਦਾ ਖਸਮ ਹੈ, ਉਸ ਦਾ ਖਸਮ ਕੋਈ ਨਹੀਂ। ਉਹ ਆਪੇ ਆਪ ਤੋਂ ਆਪ ਹੈ, ਪਰ ਇਹ ਸਭ ਗੁਰੂ ਦੁਆਰਾ ਹੀ ਪ੍ਰਗਟ ਹੁੰਦਾ। ਜਿਵੇਂ ਭਗਤ ਪੀਪਾ ਜੀ ਕਹਿੰਦੇ, ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੈ ਸੋ ਪਾਵੈ, ਪੀਪਾ ਪ੍ਰਣਵੈ ਪਰਮ ਤਾਤੈ, ਸਤਿਗੁਰ ਹੋਏ ਲਖਾਵੈ। ਇਹ ਗੱਲ ਗੁਰੂ ਤੋਂ ਪਤਾ ਲੱਗਦਾ ਹੈ। ਜਗ ਤਿਸ ਕੀ ਛਾਇਆ ਜਿਸ ਬਾਪ ਨ ਮਾਇਆ, ਉਹ ਪਰਮੇਸ਼ਰ ਜਿਸ ਦੀ ਇਹ ਸ੍ਰਿਸ਼ਟੀ, ਇਹ ਕੁਦਰਤ ਛਾਂ ਹੈ, ਜਿਸ ਦਾ ਆਪਣਾ ਕੋਈ ਮਾਂ ਬਾਪ ਨਹੀਂ, ਨਾ ਤਿਸ ਭੈਣ ਨਾ ਭਰਾਉ ਕਮਾਇਆ, ਨਾ ਉਹਦਾ ਕੋਈ ਭੈਣ ਨਾ ਭਰਾ, ਨਾ ਤਿਸ ਉਪਤ ਖਪਤ ਕੁਲ ਜਾਤੀ, ਉਹ ਅਜਰਾਵਰ ਮਨ ਭਾਇਆ। ਜਿਸ ਨੇ ਪਾਤਸ਼ਾਹ ਜੀ ਕਹਿੰਦੇ ਸੰਸਾਰ ਦੇ ਵਿੱਚ ਉਪਤ ਕੀਤਾ, ਉਤਪਤ ਕੀਤਾ, ਖਪਾਉਣ ਵਾਲਾ ਵੀ ਉਹ ਹੈ, ਪਰ ਉਹਨੂੰ ਖਤਮ ਕਰਨ ਵਾਲਾ ਕੋਈ ਨਹੀਂ। ਉਹ ਅਜਰਾਵਰ ਮਨ ਭਾਇਆ, ਉਹ ਮਾਲਕ ਮੈਨੂੰ ਬਹੁਤ ਚੰਗਾ ਲੱਗਿਆ। ਇਹ ਸੀ ਤੀਸਰੇ ਸ਼ਲੋਕ ਅਤੇ ਪੌੜੀ ਦੀ ਵਿਚਾਰ। ਅੱਗੇ ਚੌਥਾ ਸ਼ਲੋਕ ਆਰੰਭ ਹੁੰਦਾ ਹੈ, ਮੈਂ ਮਨ ਤਨ ਪ੍ਰੇਮ ਪ੍ਰਭ ਕਾ ਅੱਠੇ ਪਹਿਰ ਲਗਨ, ਜਨ ਨਾਨਕ ਕਿਰਪਾ ਧਾਰ ਪ੍ਰਭ ਸਤਿਗੁਰ ਸੁਖ ਵਸਨ। ਇਹ ਸ਼ਲੋਕ ਅਤੇ ਪੌੜੀ ਦੀ ਵਿਚਾਰ ਆਪਾਂ ਅਗਲੇ ਦੀਵਾਨਾਂ ਵਿੱਚ ਸਰਵਣ ਕਰਾਂਗੇ। ਬੋਲਦਿਆਂ ਅਨੇਕਾਂ ਅੱਖਰ ਬਾਅਦ ਘਾਟ ਹੋ ਜਾਂਦੇ। ਸਿੱਖ ਸੰਗਤਾਂ ਦੇ ਸਤਿਗੁਰੂ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਸਮਾਪਤੀ ਕਰੀਏ। ਬੁਲਾਓ ਫਤਿਹ, ਪਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।